ਅਸੀਂ ਨਾ ਆਪਣੀ ਜ਼ਿੰਦਗੀ ਵਿੱਚ ਜਦੋਂ ਆਪਣੇ ਢੰਗ ਨਾਲ ਰਹਿਣਾ ਸਿੱਖਦੇ ਆ ਨਾ, ਤੇ ਅਸੀਂ ਨਾ ਆਪਣੇ ਆਪ ਤੋਂ ਆਜ਼ਾਦ ਹੁੰਦੇ ਆ। ਅਸੀਂ ਨਹੀਂ ਤਾਂ ਹਮੇਸ਼ਾ, ਹੈ ਨਾ, ਅਸੀਂ ਕਹਿੰਦੇ ਆ ਕਿ ਅਸੀਂ ਨਾ ਇੱਕ ਫਰੀਡਮ ਕੰਟਰੀ ਵਿੱਚ ਹੈਗੇ ਆ, ਸਾਨੂੰ ਪੂਰੀ ਫਰੀਡਮ ਹੈਗੀ ਆ, ਪਰ ਕੀ ਅਸੀਂ ਆਪਣੇ ਆਪ ਤੋਂ ਆਜ਼ਾਦ ਹੈਗੇ ਆ? ਫਰੀਡਮ ਅਸੀਂ ਉਹ ਸਾਨੂੰ ਲੱਗਦਾ ਹੈਗਾ ਸਾਡੀਆਂ ਗੁਲਾਮੀਆਂ, ਸਾਡੇ ਤੇ ਕਿਸੇ ਨੇ ਬਹੁਤ ਸਾਰੇ ਰਾਜ ਕੀਤੇ, ਬਹੁਤ ਸਾਰੇ, ਜਿਸ ਤਰ੍ਹਾਂ ਇੰਡੀਆ ਦੀ ਗੱਲ ਹੈਗੀ, ਸਾਡੇ ਭਾਰਤ ਤੇ ਕਿੰਨੇ ਹਮਲੇ ਕੀਤੇ, ਮੁਗਲਾਂ ਨੇ ਕੀਤੇ, ਅੰਗਰੇਜ਼ਾਂ ਨੇ ਕੀਤੇ। ਠੀਕ ਆ, ਸਾਨੂੰ ਆਜ਼ਾਦੀ ਮਿਲ ਗਈ, ਪਰ ਅਸੀਂ ਹਾਲੇ ਵੀ ਆਜ਼ਾਦ ਨਹੀਂ ਹੈਗੇ, ਕਿਉਂਕਿ ਹਾਲੇ ਵੀ ਅਸੀਂ ਲੋਕ ਲਾਜ ਵਿੱਚ ਫਸੇ ਹਾਂ। ਅਸੀਂ ਲੋਕਾਂ ਤੋਂ ਆਜ਼ਾਦ ਨਹੀਂ ਹੈਗੇ, ਕਿਉਂਕਿ ਜਦੋਂ ਅਸੀਂ ਨਾ ਆਪਣੇ ਢੰਗ ਨਾਲ ਜੀਣਾ ਸਿੱਖਦੇ ਹਾਂ ਤੇ ਆਪਣੇ ਅਸੀਂ ਫੈਸਲੇ ਲੈਂਦੇ ਆ ਤੇ ਲੋਕਾਂ ਦੀ ਲੋਕ ਲਾਜ ਤੋਂ ਪਰਵਾਹ ਤੋਂ ਬਿਨਾਂ, ਜਦੋਂ ਨਾ ਸਾਨੂੰ ਪਤਾ ਹੈਗਾ ਕਿ ਅਸੀਂ ਰਾਈਟ ਆ। ਸਾਡੇ ਘਰ ਵਿੱਚ ਅਸੀਂ ਨਾ ਕੋਈ ਵੀ ਅਸੀਂ ਆਪਣੀ ਜ਼ਿੰਦਗੀ ਦਾ ਡਿਸੀਜਨ ਲੈਣਾ ਹੁੰਦਾ ਨਾ, ਅਸੀਂ ਲੋਕਾਂ ਤੋਂ ਡਰਦੇ ਹਾਂ ਕਿ ਲੋਕ ਕੀ ਕਹੂਗੇ। ਖਾਸ ਕਰ ਜਦੋਂ ਸੋਸ਼ਲ ਮੀਡੀਆ ਤੇ ਅਸੀਂ ਬਿਜ਼ਨਸ ਕਰਨ ਨੂੰ ਕਹਿੰਦੇ ਆ ਨਾ, ਬਹੁਤ ਸਾਰੇ ਲੋਕ ਜਿਹੜੇ ਹੈਗੇ ਆ, ਉਹ ਲੋਕਾਂ ਦੀ ਪਰਵਾਹ ਕਰਦੇ ਆ, ਖਾਸ ਕਰ ਆਪਣੇ ਰਿਸ਼ਤੇਦਾਰਾਂ ਦੀ, ਕਿਉਂਕਿ ਲੋਕਾਂ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ, ਕਿਉਂਕਿ ਜਿਹੜਾ ਸਾਨੂੰ ਜਾਣਦਾ ਨਹੀਂ, ਸਾਡੇ ਬਾਰੇ ਜੋ ਮਰਜ਼ੀ ਕਹਿ ਸਕਦਾ ਆ, ਪਰ ਸਾਡੇ ਰਿਸ਼ਤੇਦਾਰ, ਸਾਨੂੰ ਉਹਨਾਂ ਦੀ ਬਹੁਤ ਪਰਵਾਹ ਹੁੰਦੀ ਆ। ਠੀਕ ਆ, ਮੈਂ ਰਿਸ਼ਤੇਦਾਰਾਂ ਨੂੰ ਇਹ ਨਹੀਂ ਕਹਿੰਦੀ, ਰਿਸਪੈਕਟ ਕਰਨੀ ਚਾਹੀਦੀ ਆ, ਪਰ ਜਦੋਂ ਆਪਣੀ ਜ਼ਿੰਦਗੀ ਦਾ ਡਿਸੀਜਨ ਲੈਣਾ ਹੁੰਦਾ ਨਾ, ਆਪਣੀ ਫੈਮਿਲੀ ਦੇ ਨਾਲ ਸਲਾਹ ਕਰੋ ਔਰ ਆਪਣਾ ਡਿਸੀਜਨ ਲਵੋ। ਖਾਸ ਕਰ ਜ਼ਿਆਦਾ ਇੱਦਾਂ ਹੁੰਦਾ ਨਾ, ਸਾਡੇ ਮਨ ਵਿੱਚ ਲੋਕਾਂ ਦਾ ਡਰ ਹੁੰਦਾ ਕਿ ਮੇਰੇ ਰਿਸ਼ਤੇਦਾਰ ਕੀ ਕਹੂਗੇ, ਜੇ ਮੈਂ ਸਕਸੈਸ ਨਾ ਹੋਈ, ਕੱਲ੍ਹ ਨੂੰ ਮੇਰੀ ਸਕਸੈਸ ਨਾ ਹੋਈ ਤੇ ਲੋਕ ਮੈਨੂੰ ਮੇਰਾ ਮਜ਼ਾਕ ਉਡਾਣਗੇ। ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਂ ਅਕਸਰ ਕਹਿੰਦੀ ਹਾਂ ਕਿ ਜ਼ਿੰਦਗੀ ਦੇ ਵਿੱਚ ਹਮੇਸ਼ਾ ਕਦੀ ਫੇਲੀਅਰ ਨਹੀਂ ਹੁੰਦਾ ਹੈਗਾ। ਸਾਨੂੰ ਲੱਗਦਾ ਹੈਗਾ ਕਿ ਸਾਡੀ ਜ਼ਿੰਦਗੀ ਵਿੱਚ ਕੋਈ ਪ੍ਰੋਬਲਮ ਆ ਗਈ, ਸਾਡੇ ਤੋਂ ਤਾਂ ਲੋਕ ਉੱਪਰ ਚਲ ਗਏ, ਪਰ ਉਹ ਜਿਹੜੀ ਪ੍ਰੋਬਲਮ ਸਾਨੂੰ ਸਿਖਾ ਕੇ ਗਈ ਆ। ਇਸ ਕਰਕੇ ਲੋਕਾਂ ਦੀ ਲੋਕ ਲਾਜ ਤੋਂ ਉੱਪਰ ਉੱਠੀਏ, ਆਪਣੇ ਆਪ ਨੂੰ ਇਹਨਾਂ ਲੋਕ ਲਾਜ ਤੋਂ ਆਜ਼ਾਦੀ ਦਿਵਾਈਏ, ਕਿਉਂਕਿ ਅਸੀਂ ਆਜ਼ਾਦ ਕੰਟਰੀ 'ਚ ਬੈਠੇ ਹਾਂ। ਹੁਣ 2025 ਚੱਲ ਰਿਹਾ ਹੈਗਾ, ਪਰ ਫਿਰ ਵੀ ਅਸੀਂ ਲੋਕ ਲਾਜ ਦੇ ਵਿੱਚ ਬੈਠੇ ਹਾਂ, ਠੀਕ ਹੈ ਨਾ? ਜਿੰਨਾ ਚਿਰ ਅਸੀਂ ਕੋਈ ਚੰਗਾ ਕਰਮ ਕਰਦੇ ਆ ਨਾ, ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੈਗੀ ਕਿ ਮੈਂ ਰਾਈਟ ਆ, ਕਿਉਂਕਿ ਤੁਸੀਂ ਖੁਦ ਤੁਹਾਨੂੰ ਪਤਾ ਹੈਗਾ ਕਿ I am right. ਆਪਣੇ ਫੈਸਲੇ, ਆਪਣੇ ਬਾਰੇ ਕਿਸੇ ਨੂੰ ਡਿਸੀਜਨ ਨਾ ਲੈਣ ਦਿਓ। ਇਸ ਕਰਕੇ ਇਸ ਚੀਜ਼ ਤੋਂ ਉੱਪਰ ਉੱਠੀਏ, ਕਿਉਂਕਿ ਜਿੰਨਾ ਚਿਰ ਅਸੀਂ ਆਪਣੇ ਢੰਗ ਨਾਲ ਜੀਣਾ ਨਹੀਂ ਸਿੱਖਦੇ ਨਾ, ਸਾਨੂੰ ਅਸਲ ਆਜ਼ਾਦੀ ਨਹੀਂ ਮਿਲ ਸਕਦੀ। ਇਸ ਕਰਕੇ ਆਪਣੀ ਸੋਚ ਨੂੰ, ਜੇਕਰ ਅਸੀਂ ਚੰਗਾ ਕਰਮ ਕਰਦੇ ਹਾਂ, ਜਦੋਂ ਅਸੀਂ ਮਾੜਾ ਕਰਮ ਕਰਾਂਗੇ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਅਸੀਂ ਖੁਦ ਸਾਡੇ ਅੰਦਰ ਬੈਠੀ ਆ ਉਹ ਚੀਜ਼ ਜਿਹੜੀ ਸਾਨੂੰ ਦੱਸੂਗੀ। ਇਸ ਕਰਕੇ ਆਪਣੇ ਢੰਗ ਨਾਲ ਜੀਣਾ ਸਿੱਖੀਏ। Thank you very much.